ਕਾਰੇ ਨਾ ਲਾਈਏ ਮੇਰਾ ਵੀਰ, ਇੱਕ ਮਿੰਟ ਮੇਰੀ ਗੱਲ ਸੁਣੋ ਹੁਣ। ਜੇ ਜਿੱਥੇ ਸਾਡੀਆਂ ਮਾਤਾਵਾਂ ਭੈਣਾਂ ਸਾਡੇ ਨਾਲ ਬਹਿ ਜਾਣ, ਮਾਤਾਵਾਂ ਭੈਣਾਂ ਅਗਲੇ ਬੰਨੇ ਲੱਗ ਜਾਣ, ਤੇ ਫਿਰ ਡਰ ਕਿਹੜੀ ਗੱਲ ਦਾ? ਅਸੀਂ ਕਿਹੜੇ ਮੂੰਹ ਨਾਲ ਪਛਾਣ ਜਾਵਾਂਗੇ ਜਦੋਂ ਸਾਡੀਆਂ ਮਾਤਾਵਾਂ ਭੈਣਾਂ ਅੱਗੇ ਬਹਿ ਜਾਣ, ਸਾਡੇ ਨਾਲ ਆਣ ਕੇ ਮੋਢੇ ਨਾਲ ਮੋਢਾ। ਪੰਜਾਹ ਚਾਲੀ ਪੰਜਾਹ ਬੰਦੇ ਜਿਹੜੇ ਧੱਕੇ। ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਤੇ ਮੇਰੇ ਨਾਲ ਸਾਰੀ ਆਗੂ ਟੀਮ ਇਸ ਵੇਲੇ ਇੱਥੇ ਹੀ ਹਾਜ਼ਰ ਆ।
ਮਨ ਦੇ ਮਨਸੂਬੇ ਹੋ ਸਕਦੇ ਆ, ਕਰ ਲਓ। ਅਗਲੇ ਦੋ ਘੰਟਿਆਂ ਦੇ ਵਿੱਚ ਬਿਆਸ ਵਾਲੇ ਪੁਲਾਂ ਦਾ ਪ੍ਰਬੰਧ ਕਰ ਲਓ, ਉਹ ਵੀ ਉੱਤੇ ਡੀਸੀ ਸਾਹਿਬ ਦਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਭਰਾਤਰ ਜਥੇਬੰਦੀਆਂ ਵੀ ਜਿਹੜੀਆਂ ਉਹ ਇੱਥੇ ਪਹੁੰਚੀਆਂ, ਜੋ delhi katra expressway ਜੋ ਆ ਰਿਹਾ ਆ, ਜ਼ਿਲ੍ਹਾ Gurdaspur, ਕਸਬਾ ਸ੍ਰੀ ਹਰਗੋਬਿੰਦਪੁਰ, ਪਿੰਡ ਚੀਮਾ ਖੁੱਡੀ ਦੇ ਵਿੱਚ ਇਸ ਵੇਲੇ ਖੜੇ ਆ, ਜੋ delhi katra expressway ਲੰਘ ਰਿਹਾ।
ਜਿਹੜੇ ਰੇਲ 'ਚ ਬਿਠਾ ਲਏ ਨੇ ਅੰਮ੍ਰਿਤਸਰੋਂ, ਪ੍ਰਬੰਧ ਉਹਨਾਂ ਦਾ ਵੀ ਕਰ ਲਿਓ। ਤੇ ਜਿਹੜੇ ਦਿੱਲੀੋਂ ਆਉਣੇ ਨੇ ਪੰਜਾਬ ਨੂੰ, ਪ੍ਰਬੰਧ ਉਹਨਾਂ ਦਾ ਵੀ ਕਰ ਲਿਓ।
ਜਦੋਂ ਤੋਂ ਵੀ ਇੱਥੇ ਰੋਡ ਬਣਾਉਣ ਦੀਆਂ ਵਿਉਂਤਾਂ ਬਣਾਈਆਂ ਜਾ ਰਹੀਆਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਵੱਖ-ਵੱਖ ਦਫ਼ਤਰਾਂ ਦੇ ਜਿਹੜੇ ਆ ਗੇੜੇ ਕੱਢ ਚੁੱਕੇ ਆ, ਇਹਨਾਂ ਦੇ ਧਰਨੇ ਮੁਜ਼ਾਹਰੇ ਵੀ ਚੱਲੇ ਆ, ਪ੍ਰਸ਼ਾਸਨ ਅੱਗੇ ਆਪਣੀਆਂ ਡਿਮਾਂਡਾਂ ਰੱਖੀਆਂ, ਗੱਲ ਰੱਖੀ ਆ, ਕੋਈ ਵੀ ਗੱਲ ਜਿਹੜੀ ਆ ਸਿਰੇ ਨਹੀਂ ਗਲਾਈ ਤੇ ਕਈ ਵਾਰੀ ਪ੍ਰਸ਼ਾਸਨ ਨੂੰ ਅੱਗੇ ਵੀ ਸ਼ਾਂਤਮਈ ਤਰੀਕੇ ਨਾਲ ਪਛਾਣ ਮੋੜਿਆ ਤੇ ਮੋੜਨ ਤੋਂ ਬਾਅਦ ਕਈ ਵਾਰੀ ਗੱਲਬਾਤ ਦਾ ਰਾਹ ਟੇਬਲ ਤੇ ਕੱਢਿਆ ਗਿਆ ਹੈ।
ਕਿਤੇ ਮਨ 'ਚ ਭੁਲੇਖਾ ਨਾ ਰੱਖ ਕੇ ਹੱਥ ਪਾ ਲਿਓ ਬਾਅਦ 'ਚ ਕੱਚਾ ਪੈ ਗਿਆ ਹੱਥ। ਇਹਨਾਂ ਨੂੰ ਹੱਥ ਪਾਉਣਾ ਤੇ ਪੱਕਾ ਕਰਕੇ ਪਾਇਓ, ਇਹ ਕੱਚੇ ਹੱਥ ਵਾਲੇ ਨਹੀਂ। ਬਿਲਕੁਲ ਸ਼ਾਂਤੀ ਨਾਲ ਬੈਠਾਂਗੇ, ਐ ਸਬਰ 'ਚ ਬੈਠਾਂਗੇ। ਆ ਭਾਈ ਮਸ਼ੀਨ ਬਾਹਰ ਕੱਢੋ, ਮਸ਼ੀਨ ਬਾਹਰ ਕੱਢੋ ਇੱਥੋਂ।
ਪਰ ਅੱਜ ਵੀ ਪ੍ਰਸ਼ਾਸਨ ਇੱਥੇ ਜ਼ਬਰ ਦੇ ਨਾਲ ਉਹ ਇੱਥੇ ਪਹੁੰਚ ਚੁੱਕਾ ਆ।
ਸਾਡੀ ਬੇਨਤੀ ਆ, ਮਸ਼ੀਨ ਇੱਥੋਂ ਬਾਹਰ ਕੱਢੋ,
ਆ ਤੁਹਾਡੇ ਜੋ ਇੱਕ ਬੰਨੇ ਵੱਡਾ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਤੇ ਐਸਡੀਐਮ ਉਹ ਇੱਥੇ ਪਹੁੰਚ ਚੁੱਕੇ ਆ ਤੇ ਉਸ ਵਾਸਤੇ ਬਿਲਕੁਲ ਆਹ ਇਸ ਵੇਲੇ ਜੋ ਇੱਥੋਂ ਦੇ ਕਿਸਾਨ ਜੁਝਾਰੂ ਯੋਧੇ ਆ, ਉਹ ਇਸ ਵੇਲੇ ਇੱਥੇ ਜਿਹੜੇ ਆ ਪਹੁੰਚ ਚੁੱਕੇ ਆ ਤੇ ਕੋਈ ਵੀ ਜਿਹੜੀ ਗੱਲਬਾਤ ਆ ਉਹਦਾ ਸਾਰਥਕ ਹੱਲ ਨਹੀਂ ਕੱਢਿਆ ਗਿਆ।
ਮਸ਼ੀਨ ਬਾਹਰ ਕਢਾਈ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਆ, ਮਸ਼ੀਨ ਬਾਹਰ ਕੱਢੋ। ਅਸੀਂ ਬਾਰ-ਬਾਰ ਕਹਿੰਦੇ ਆ, ਮਸ਼ੀਨ ਬਾਹਰ ਕੱਢੀ ਜਾਵੇ।
ਉਹਦੇ ਵਿਰੋਧ ਦੇ ਵਿੱਚ ਆ ਜਿਹੜੇ ਕਿਸਾਨ ਆ, ਮਾਤਾਵਾਂ ਭੈਣਾਂ, ਨੌਜਵਾਨ ਜਿਹੜੇ ਆ, ਉਹ ਚੜ੍ਹਦੀ ਕਲਾ ਨਾਲ ਅੱਜ ਸਵੇਰ ਤੜਕ ਤੋਂ ਪੰਜ ਵਜੇ ਤੋਂ ਜਿਹੜੇ ਆ ਉਹ ਆਪਣੀ ਰੋਜੀ ਰੋਟੀ ਨੂੰ ਬਚਾਉਣ ਵਾਸਤੇ ਮੈਦਾਨ ਦੇ ਵਿੱਚ ਬੈਠੇ।
ਤੇ ਇਸ ਇਸ ਰਕਬੇ ਦਾ ਕੀ ਮਸਲਾ ਹੈ ਜਿੱਥੇ ਆਪਾਂ ਬੈਠੇ ਹਾਂ?
ਬਿਲਕੁਲ ਇਸ ਰਕਬੇ ਦੀ ਇਕੱਲੀ ਗੱਲ ਨਹੀਂ ਗੀ, ਅਸੀਂ ਪੂਰੇ ਰੋਡ ਦੀ, ਮੁਕੰਮਲ ਰੋਡ ਦੀ ਗੱਲ ਕਰ ਰਹੇ ਆ। ਜੇ ਕੋਈ ਇੱਕ ਸਹਿਮਤ ਆ ਤੇ ਇੱਥੇ ਨਾਲ ਹੀ ਨੰਗਲ ਚੌਰ ਪਿੰਡ ਦੇ ਵਿੱਚ ਜਿਹੜੇ ਕਿਸਾਨ ਨੇ ਇੱਕ ਰੁਪਈਆ ਵੀ ਨਹੀਂ ਲਿਆ, ਉੱਥੇ ਵੀ ਜਿਹੜੀ ਉਹਦੀ ਜਬਰੀ ਜ਼ਮੀਨ ਖੋਹੀ ਗਈ ਆ। ਇਹ ਇੱਕ ਇੱਕ ਖੇਤ ਦੀ ਇਕੱਲੇ ਦੀ ਗੱਲ ਨਹੀਂ ਕਿ ਇੱਕ ਖੇਤ ਵਾਸਤੇ ਨਹੀਂ ਅਸੀਂ ਲੜ ਰਹੇ। ਜੋ ਸਾਡੇ ਇਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਆ, ਉਹਨਾਂ ਉੱਪਰ ਜਿਹੜੀ ਆ ਵਿਚਾਰ ਕਰਕੇ ਨਿਬੇੜਨ ਦੀ ਗੱਲ ਆ। ਆਰਬਿਟ੍ਰੇਸ਼ਨਾਂ 'ਚ ਕੇਸ ਪਏ ਆ, ਸਰਕਾਰ ਨੇ ਕਿਹਾ ਵੀ ਸਰਕਾਰ ਆਰਬਿਟ੍ਰੇਸ਼ਨ 'ਚ ਜਾਊਗੀ ਤੇ ਤੁਹਾਨੂੰ ਯੋਗ ਮੁਆਵਜ਼ਾ ਜਿਹੜਾ ਆਰਬਿਟ੍ਰੇਸ਼ਨ 'ਚ ਅਸੀਂ ਵਧਾ ਦਾਂਗੇ, ਪਰ ਸਰਕਾਰ ਉੱਥੋਂ ਵੀ ਭੱਜੀ ਆ।
ਚਲੋ ਆਪਾਂ ਆਪਣੀ ਗੱਲ ਜਾਰੀ ਰੱਖੀਏ।
ਲੋਕਾਂ ਦੇ ਸਾਂਝੇ ਖਾਤਿਆਂ ਦਾ ਰੌਲਾ ਆ, ਤਕਸੀਮ ਦਾ ਰੌਲਾ ਆ, ਜਿਹਦੀ ਜ਼ਮੀਨ ਕਿਸਾਨ ਜਿਹੜਾ ਵਾਹ ਰਿਹਾ ਆ ਤੇ ਦੂਜੇ ਜਿਹੜੇ ਭਰਾ ਜਿਨ੍ਹਾਂ ਦੀ ਤਕਸੀਮ ਨਹੀਂ ਗਈ ਹੋਈ, ਉਹਨਾਂ ਦੀ ਜ਼ਮੀਨ ਜਿਹੜੀ ਆ ਖੋਹੀ ਜਾ ਰਹੀ ਆ।
ਪਹਿਲੀ ਗੱਲ ਤਾਂ ਆਪਣੀ ਇਹ ਹੋ ਗਈ ਕਿ ਆਪਾਂ ਅਨੁਸ਼ਾਸਨ ਤੋਂ ਬਾਹਰ ਨਹੀਂ ਜਾਣਾ। ਜੋ ਹੋਊਗਾ ਦੇਖੀ ਜਾਊਗੀ, ਦੇਖ ਲਾਂਗੇ ਉਹਨੂੰ।
ਆਹ ਜੇ ਤਰੀਕੇ ਨਾਲ ਪੱਕਾ ਰਸਤਾ ਇੱਥੋਂ ਜਾ ਰਿਹਾ ਆ, ਇਸ ਘਰ ਨੂੰ ਰਸਤਾ ਜਾ ਰਿਹਾ, ਜੇ ਰਸਤਾ ਜਾਊਗਾ ਇਹ ਤੇ ਸਰਕਾਰ ਦਾ ਪ੍ਰਬੰਧ ਸੀ ਕਿ ਵੀ ਘਰ ਨੂੰ ਪਹਿਲਾ ਰਸਤਾ ਦਿੱਤਾ ਜਾਵੇ, ਕੋਈ ਰਸਤੇ ਦਾ ਪ੍ਰਬੰਧ ਕੀਤਾ ਜਾਵੇ।
ਦੂਜੀ ਗੱਲ ਭਰਾਵੋ, ਇਹ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ, ਇਹ ਤਾਂ ਸਾਹਮਣੇ ਲੱਭਦਾ ਹੀ ਪਿਆ। ਆਰ ਪਾਰ ਦੀ ਜੰਗ ਸਾਹਮਣੇ ਦਿਖਾਈ ਦਿੰਦੀ ਪਈ ਆ।
ਅੱਜ ਪ੍ਰਸ਼ਾਸਨ ਇੱਥੇ ਆ ਕੇ ਘਰਾਂ ਨੂੰ ਜਿਹੜੀਆਂ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਆ, ਉਹ ਉਹ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਕੋਈ ਗੱਲ ਨਹੀਂ, ਜਥੇਬੰਦਕ ਢਾਂਚਿਆਂ ਦੇ ਵਿੱਚ ਬੱਚੋ,
ਆਹ ਜਿਹੜਾ ਰਾਹ ਬਣਿਆ, ਰਾਹ ਨੂੰ ਢਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਜਿਹੜਾ ਹਾਈਵੇ ਐਨ ਐਚ ਹਾਈਵੇ ਆ, ਇਹਦਾ ਫਰਜ਼ ਸੀਗਾ ਵੀ ਪਹਿਲਾਂ ਲੋਕਾਂ ਦੀ ਸੁੱਖ ਸਹੂਲਤ ਨੂੰ ਬਹਾਲ ਕੀਤਾ ਜਾਵੇ, ਫੇਰ ਆਪਣਾ ਜਿਹੜਾ ਰੋਡ ਆ ਕੱਢਿਆ ਜਾਵੇ।
ਕੇਂਦਰ ਨਾਲ ਮੀਟਿੰਗ ਕਰਕੇ ਪਰਸੋਂ ਉੱਠੇ ਆ। ਕੇਂਦਰ ਨੂੰ ਸੂਬਾ ਰੜਕਦਾ ਰੜਕਦਾ।
ਲੋਕਾਂ ਦੀ ਸੁੱਖ ਸਹੂਲਤ ਨੂੰ ਪਾਸੇ ਕਰਕੇ ਜ਼ਬਰ ਲੋਕਾਂ ਨੂੰ ਮਿੱਧ ਕੇ ਜਿਹੜਾ ਰੋਡ ਆ ਉਹ ਕੱਢਿਆ ਜਾ ਰਿਹਾ।
ਤੁਸੀਂ ਇਹ ਜ਼ਮੀਨਾਂ ਜਿਹੜੀਆਂ ਅੱਜ ਚੰਦ ਰੁਪਈਆਂ ਲਈ ਛੱਡਣ ਲੱਗੇ ਹੋ।
ਦੇਖੋ ਜੀ, ਦੇਸ਼ ਦਾ ਹਾਕਮ ਜਿਹੜਾ ਇੱਕ ਵਹਿਮ ਪਾਲ ਬੈਠਾ, ਉਹਦਾ ਲੂੰਬੜ ਚਾਲ ਜਿਹੜੀ ਚੱਲੀ ਆ, ਉਹ ਸਮਝ ਬੈਠਾ ਕਿ ਖਰਾ ਜਿਹੜਾ ਮੋਰਚਾ ਸਾਰਾ ਸ਼ੰਭੂ ਚੱਲ ਰਿਹਾ, Gurdaspur ਜ਼ਿਲ੍ਹੇ ਦੀ ਵਾਰੀ ਆ, ਉਹਦਾ ਜਿਹੜਾ ਭੁਲੇਖਾ ਇਹ ਦੂਰ ਕੀਤਾ ਗਿਆ, ਕਿਉਂਕਿ ਜੇਕਰ ਪ੍ਰਸ਼ਾਸਨ ਜਿਹੜਾ ਇੱਦਾਂ ਧੱਕੇਸ਼ਾਹੀ ਕਰਦਾ ਵਾ, ਇੱਦਾਂ ਹੀ ਜਵਾਬ ਦਿੱਤਾ ਜਾਊਗਾ। ਇਹਦੇ ਅਣਕਿਆਸੇ ਨਤੀਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਭੁਗਤਣੇ ਪੈ ਸਕਦੇ ਆ। ਧੰਨਵਾਦ, ਵਾਹਿਗੁਰੂ ਜੀ।
ਇਹ ਸ਼- ਬ- ਬਟਾਲਾ ਸਬ ਡਿਵੀਜ਼ਨ ਵਿੱਚ ਸ਼੍ਰੀ ਹਰਗੋਬਿੰਦਪੁਰ ਅ, ਵਿਖੇ ਅੱਜ ਅਸੀਂ ਆਏ ਹਾਂ, ਜੋ ਇਹ ਨੈਸ਼ਨਲ ਹਾਈਵੇ ਬਣ ਰਿਹਾ ਤੇ ਉਹ ਹਾਈਵੇ ਅਥਾਰਟੀਜ਼ ਨੂੰ ਪ੍ਰੋਬਲਮ ਆ ਰਹੀ ਸੀ। ਕੁਛ ਜਿਹੜੇ ਲੈਂਡ ਓਨਰਸ ਹੈਗੇ ਆ, ਅ, ਮਾਲਕ ਹੈ ਜਿਹੜੇ ਜ਼ਮੀਨ ਦੇ, ਉਹ ਉਹਨਾਂ ਨੂੰ ਕੰਮ ਨਹੀਂ ਸੀ ਕਰਨ ਦੇ ਰਹੇ ਤੇ ਜੋ ਅੜਿੱਕਾ ਪੈ ਰਿਹਾ ਸੀਗਾ, ਉਸ ਕਰਕੇ ਅਸੀਂ ਅ, ਪੁਲਿਸ ਫੋਰਸ ਦੇ ਨਾਲ ਇੱਥੇ ਆਏ ਹਾਂ ਕੰਮ ਕਰਵਾਉਣ ਵਾਸਤੇ ਉਹਨਾਂ ਦਾ।
ਸਰ, ਉਹ ਕਹਿ ਰਹੇ ਸੀਗੇ ਕਿ ਨੰਗਲ ਝੌਰ ਵਿੱਚ ਕੁਝ ਕਿਸਾਨਾਂ ਨੂੰ ਪੈਸੇ ਦਿੱਤੇ ਬਿਨਾਂ ਹੀ ਪੈਲੀ ਵਾਹ ਦਿੱਤੀ, ਉਹਦੇ ਕਰਕੇ ਅਸੀਂ ਧਰਨਾ ਲਾਇਆ ਹੈ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਜੋ ਵੀ ਹੋ ਰਿਹਾ ਹੈ, ਕੰਮ ਨੈਸ਼ਨਲ ਹਾਈਵੇ ਦਾ ਹੋ ਰਿਹਾ, as per act, as per rules ਹੀ ਹੋ ਰਿਹਾ।
ਜੀ।
ਕੋਈ ਵੀ ਇਦਾਂ ਦਾ ਕੰਮ ਨਹੀਂ ਹੋ ਰਿਹਾ ਨੈਸ਼ਨਲ ਹਾਈਵੇ ਵੱਲੋਂ ਜਿਹੜਾ ਕਿ ਕਾਨੂੰਨ ਦੀ ਉਲੰਘਣਾ ਕਰਕੇ ਹੋ ਰਿਹਾ।
ਸਰ, ਜਿਹੜੇ ਕਿ ਇੱਥੇ ਚੀਮਾ ਖੁੱਡੀ ਜਿਹੜਾ ਕੰਮ ਚੱਲ ਰਿਹਾ ਆ, ਇਸ ਪੈਲੀ ਦਾ ਤੇ ਕਲੀਅਰ ਆ, ਪੈਸੇ ਦਿੱਤੇ ਗਏ ਹੋਏ ਆ ਜਿੱਥੇ ਕੰਮ ਚੱਲ ਰਿਹਾ ਅੱਜ?
ਸਾਰੇ ਦਾ ਕਲੀਅਰ ਹੈ, ਜਿੱਥੇ ਜਿੱਥੇ ਨੈਸ਼ਨਲ ਹਾਈਵੇ ਕੰਮ ਕਰ ਰਿਹਾ, ਸਾਰੇ ਦਾ ਕਲੀਅਰ ਹੈਗਾ ਔਰ ਲੀਗਲੀ ਕੰਮ ਕਰ ਰਿਹਾ। ਕੋਈ ਕਿਸੇ ਕਿਸਮ ਦਾ ਲੀਗਲ ਦੀ ਕੋਈ ਰੂਲ ਦੀ ਕੋਈ ਵਾਇਲੇਸ਼ਨ ਨਹੀਂ ਹੋ ਰਹੀ ਕਿਤੇ ਵੀ।
ਤੇ ਸਰ, ਕਿਸਾਨ ਕੀ ਕਿਸ ਮਸਲੇ ਲਈ ਬੈਠੇ ਅੱਜ, ਕੀ ਉਹਨਾਂ ਦਾ ਕੀ ਮਕਸਦ ਕੀ ਬੈਠਣ ਦਾ?
ਅਲੱਗ-ਅਲੱਗ ਇਸ਼ੂਜ਼ ਹੈਗੇ। ਕਈਆਂ ਦਾ ਕਹਿੰਦੇ ਕਿ ਸਾਨੂੰ ਪੇਮੈਂਟ ਜ਼ਿਆਦਾ ਮਿਲਣੀ ਚਾਹੀਦੀ ਹੈ। ਉਹਦੇ ਵਾਸਤੇ ਇੱਕ ਲੀਗਲ ਰੈਮੇਡੀ ਹੈ।
ਜੀ। ਜੀ।
ਅ, ਅ, ਕੋਈ ਵੀ ਕਿਸਾਨ ਜਾਂ ਕੋਈ ਵੀ ਵਿਅਕਤੀ ਹੈ ਜਿਹਦੀ ਜ਼ਮੀਨ ਐਕਵਾਇਰ ਹੋਈ ਹੈ, ਅਗਰ ਉਹਨੂੰ ਲੱਗਦਾ ਹੈ ਕਿ ਕਾਲਾ ਨੇ ਪੇਮੈਂਟ ਉਨੀ ਨਹੀਂ ਦਿੱਤੀ ਜਿੰਨੀ ਉਹ ਚਾਹੁੰਦੇ ਸੀ, ਤੇ ਉਹ ਫਿਰ ਆਰਬਿਟ੍ਰੇਸ਼ਨ 'ਚ ਉੱਪਰ ਕਮਿਸ਼ਨਰ ਸਾਹਿਬ ਦੀ ਕੋਰਟ 'ਚ ਜਾ ਸਕਦੇ ਆ।
ਹੂੰ। ਜੀ।
ਉਸ ਤੋਂ ਬਾਅਦ ਉਹ ਸੈਸ਼ਨ ਕੋਰਟ 'ਚ ਜਾ ਸਕਦੇ ਆ, ਉਸ ਤੋਂ ਬਾਅਦ ਹਾਈ ਕੋਰਟ ਹੈ।
ਜੀ।
ਕਈ ਅ, ਤਰੀਕੇ ਅੱਗੇ ਰਿਲੀਫ ਲੈਣ ਦੇ।
ਨਜਾਇਜ਼ ਕਣਕ ਜਿਹੜੀ ਆ,
ਇਹ ਹੈ।
ਤੇ ਸਰ, ਜੇਕਰ ਇਹ ਨ- ਕਿਸਾਨ ਇਸ ਤਰ੍ਹਾਂ ਮਤਲਬ ਧਰਨਾ ਦੇ ਕੇ ਰੱਖਣਗੇ, ਫਿਰ ਪ੍ਰਸ਼ਾਸਨ ਕੀ ਆਪਣਾ ਕੋਈ?
ਇਹਨਾਂ ਨੇ ਪ੍ਰਸ਼ਾਸਨ ਵਾਲਿਆਂ ਨੇ ਜ਼ਬਰਦਸਤੀ ਕੀਤੀ ਆ। ਤੇ ਇੱਥੇ ਵੀ ਵੇਖੋ ਆਣ ਕੇ ਮਨੇਰੇ ਇਹਨਾਂ ਨੇ ਜਬਰਨ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਆ, ਜੋ ਕਿਸਾਨਾਂ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਨਹੀਂ ਹੈ, ਕੋਈ ਪੈਸਾ ਨਹੀਂ ਇਹਨਾਂ ਨੂੰ ਪੂਰਾ ਦਿੱਤਾ, ਚਾਰ ਗੁਣਾ ਵੱਧ ਦੇਣਾ ਕਰ ਕੀਤਾ, ਉਹ ਇਹਨਾਂ ਦਾ ਅਜੇ ਤੱਕ ਪੈਸਾ ਨਹੀਂ ਇਹਨਾਂ ਨੇ ਪੂਰਾ ਕੀਤਾ।
ਦੇਖੋ ਜੀ, ਜੋ ਮੁਨਾਸਬ ਹੈ ਅਸੀਂ ਕਰ ਰਹੇ ਹਾਂ। ਗੱਲਬਾਤ ਵੀ ਲਗਾਤਾਰ ਚੱਲ ਰਹੀ ਹੈ ਕਾਫੀ ਲੰਮੇ ਸਮੇਂ ਤੋਂ ਉਹਨਾਂ ਨਾਲ ਤੇ ਗੱਲਬਾਤ ਅੱਜ ਵੀ ਕਰ ਰਹੇ ਹਾਂ। ਤੇ ਅਸੀਂ ਤਾਂ ਇਹੀ ਸਮਝਾ ਰਹੇ ਹਾਂ ਕਿ ਜੋ ਵੀ ਹੋ ਰਿਹਾ ਲੀਗਲੀ ਹੋ ਰਿਹਾ ਔਰ ਅ, ਬਕਾਇਦਾ ਪੂਰੇ ਪ੍ਰੋਸੀਜਰ ਨੂੰ ਐਕਟ ਦੇ ਮੁਤਾਬਕ ਹੀ ਐਕਵਾਇਰ ਹੋਈਆਂ ਜ਼ਮੀਨਾਂ ਜੋ ਵੀ ਹੋਈਆਂ।
ਧੰਨਵਾਦ ਜੀ।
ਇਹੀ ਦੱਸ ਰਹੇ ਉਹਨਾਂ ਨੂੰ ਸਾਰਾ।
ਤੇ ਇਹਨਾਂ ਨੇ ਆਣ
Thank you.
ਧੰਨਵਾਦ।
ਕੇ।